ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਸਾਰਿਆਂ ਦਾ ਸਾਡੇ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ। ਅੱਜ ਅਸੀਂ ਕਲਾਸ ਸ਼ੁਰੂ ਕਰਨ ਜਾ ਰਹੇ ਹਾਂ। ਸੋ ਆਪਾਂ ਇੱਕ ਮਿੰਟ ਦੇ ਲਈ ਵੇਟ ਕਰਦੇ ਹਾਂ ਤਾਂ ਜੋ ਆਪਣੇ ਨਾਲ ਆਪਣੇ ਸਾਥੀ ਜੁੜ ਸਕਣ। ਤੇ ਫਿਰ ਅੱਜ ਅਸੀਂ ਕੀ ਹੈ, ਜਿਹੜਾ ਆਪਾਂ ਕੱਲ੍ਹ ਥਿਊਰੀ ਦਾ ਟੌਪਿਕ ਕੀਤਾ ਸੀ ਲਾਲ ਸਿੰਘ ਕਮਲਾ ਅਕਾਲੀ, ਉਹਦੇ ਅੱਜ ਅਸੀਂ ਪ੍ਰਸ਼ਨ ਉੱਤਰ ਕਰਨ ਜਾ ਰਹੇ ਹਾਂ, ਜਿਹਦਾ ਭਾਗ ਪਹਿਲਾ ਹੈ। ਸੋ ਅੱਜ ਆਪਾਂ ਲਾਲ ਸਿੰਘ ਕਮਲਾ ਅਕਾਲੀ ਦੇ ਜਿਹੜੇ ਹੈ ਪ੍ਰਸ਼ਨ ਉੱਤਰ ਕਰਾਂਗੇ। ਹਾਂਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦਾ ਸੈਸ਼ਨ ਸਾਡਾ। ਸੋ ਵੱਧਦੇ ਹਾਂ ਪਹਿਲੇ ਪ੍ਰਸ਼ਨ ਵੱਲ। ਸੋ ਆਪਣਾ ਪਹਿਲਾ ਪ੍ਰਸ਼ਨ ਹੈ ਜੀ, ਲਾਲ ਸਿੰਘ ਕਮਲਾ ਅਕਾਲੀ ਦਾ ਜਨਮ ਕਦੋਂ ਹੋਇਆ? ਤਾਂ ਆਪਸ਼ਨਸ ਹੈ, ਆਪਸ਼ਨ ਏ ਚੌਦਾਂ ਜੂਨ ਅਠਾਰਾਂ ਸੌ ਉਨਾਸੀ, ਆਪਸ਼ਨ ਬੀ ਚੌਦਾਂ ਜੂਨ ਅਠਾਰਾਂ ਸੌ ਨੜਿਨਵੇਂ, ਆਪਸ਼ਨ ਸੀ ਚੌਦਾਂ ਜੂਨ ਅਠਾਰਾਂ ਸੌ ਉਨਾਨਵੇਂ, ਆਪਸ਼ਨ ਡੀ ਚੌਦਾਂ ਜੂਨ ਉੱਨੀ ਸੌ ਨੌ। ਹਾਂਜੀ, ਸੋ ਸਹੀ ਆਨਸਰ ਹੈ ਜੀ ਜਿਹੜਾ ਉਹ ਟਿਕ ਕਰੋ ਤਾਂ ਜੋ ਆਪਾਂ ਅਗਲੇ ਪ੍ਰਸ਼ਨ ਤੇ ਵਧੀਏ ਫਿਰ। ਹਾਂਜੀ, ਸੋ ਜੋ ਆਪਸ਼ਨ ਪ੍ਰਸ਼ਨ ਇੱਕ ਹੈ ਉਹਦਾ ਉਹਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ ਹੋਏਗਾ। ਚੌਦਾਂ ਜੂਨ ਅਠਾਰਾਂ ਸੌ ਉਨਾਨਵੇਂ ਈਸਵੀ ਦੇ ਵਿੱਚ ਉਹਨਾਂ ਦਾ ਜਿਹੜਾ ਹੈ ਜਨਮ ਹੋਇਆ। ਹਾਂਜੀ, ਪ੍ਰਸ਼ਨ ਦੋ, ਲਾਲ ਸਿੰਘ ਕਮਲਾ ਅਕਾਲੀ ਦੇ ਪਿਤਾ ਦਾ ਕੀ ਨਾਮ ਸੀ? Option A Sardar Bhagwan Singh Bahadur Singh, option B Sardar Harnam Singh, option C Sardar Teja Singh, option D Sardar Kahn Singh. ਹਾਂਜੀ, ਪ੍ਰਸ਼ਨ ਨੰਬਰ ਦੋ ਦੇ ਲਈ ਉੱਤਰ ਕੀਤਾ ਜਾਵੇ ਕਿ ਉਹਨਾਂ ਦੇ ਪਿਤਾ ਜੀ ਦਾ ਕੀ ਨਾਮ ਸੀ। ਹਾਂਜੀ, ਸੋ ਪ੍ਰਸ਼ਨ ਨੰਬਰ ਦੋ ਦੇ ਲਈ ਸਹੀ ਆਪਸ਼ਨ ਰਹੇਗੀ ਜੀ ਆਪਸ਼ਨ ਏ ਸਰਦਾਰ ਭਗਵਾਨ ਬਹਾਦਰ ਸਿੰਘ ਕੀ ਹੈ ਉਹਨਾਂ ਦੇ ਪਿਤਾ ਦਾ ਨਾਮ ਸੀ ਜੀ। ਤਾਂ ਪ੍ਰਸ਼ਨ ਤਿੰਨ ਵੱਲ ਵਧਦੇ ਹਾਂ। ਲਾਲ ਸਿੰਘ ਕਮਲਾ ਅਕਾਲੀ ਦਾ ਪਿੰਡ ਕਿੱਥੇ ਸੀ? Option A Patiala, option B Amritsar, option C Jalandhar, option D Ludhiana. ਹਾਂਜੀ, ਪ੍ਰਸ਼ਨ ਨੰਬਰ ਤਿੰਨ ਦੇ ਲਈ ਸਹੀ ਆਨਸਰ ਕਰੋ। ਤਾਂ ਕਿਹੜੇ ਪਿੰਡ ਦੇ ਹੈ ਜੀ ਉਹ, ਤੁਸੀਂ ਸਾਰਿਆਂ ਨੇ ਦੱਸਣਾ ਹੈ। ਹਾਂਜੀ, ਸੋ ਜੋ ਪ੍ਰਸ਼ਨ ਨੰਬਰ ਤਿੰਨ ਹੈ ਉਸ ਦਾ ਜੋ ਸਹੀ ਉੱਤਰ ਹੈ ਉਹ ਹੋਏਗਾ ਜੀ ਡੀ ਲੁਧਿਆਣਾ ਪਿੰਡ ਦੇ ਉਹ ਰਹਿਣ ਵਾਲੇ ਸੀ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਉਹ ਰਹਿੰਦੇ ਸੀ। ਹਾਂਜੀ, ਅਗਲੇ ਪ੍ਰਸ਼ਨ ਵੱਲ ਵਧਦੇ ਹਾਂ। ਪ੍ਰਸ਼ਨ ਨੰਬਰ ਚਾਰ, ਲਾਲ ਸਿੰਘ ਕਮਲਾ ਅਕਾਲੀ ਦਾ ਪੜਾਅ ਕਿਹੜਾ ਸੀ? ਆਪਸ਼ਨ ਏ ਦੂਜਾ, ਆਪਸ਼ਨ ਬੀ ਪਹਿਲਾ, ਆਪਸ਼ਨ ਸੀ ਤੀਜਾ, ਆਪਸ਼ਨ ਡੀ ਚੌਥਾ। ਸੋ ਲਾਲ ਸਿੰਘ ਕਮਲਾ ਅਕਾਲੀ ਕਿਹੜੇ ਪੜਾਅ ਦੇ ਸਨ? ਤਾਂ ਤੁਸੀਂ ਇਹ ਆਨਸਰ ਕਰਨਾ ਹੈ, ਪੜਾਅ ਚੂਜ਼ ਕਰੋ ਜੀ। ਹਾਂਜੀ, ਤਾਂ ਲਾਲ ਸਿੰਘ ਕਮਲਾ ਅਕਾਲੀ ਜੀ ਕੀ ਹੈ, ਪਹਿਲੇ ਪੜ ਦੂਜੇ ਪੜਾਅ ਦੇ ਜਿਹੜੇ ਹੈ ਉਹ ਦੂਸਰੇ ਪੜਾਅ ਦੇ ਜਿਹੜੇ ਉਹ ਵਾਰਤਕਾਰ ਸਨ। ਹਾਂਜੀ, ਨੈਕਸਟ ਪ੍ਰਸ਼ਨ ਵੱਲ ਵਧਦੇ ਹਾਂ ਜੀ। ਪ੍ਰਸ਼ਨ ਨੰਬਰ ਪੰਜ, ਲਾਲ ਸਿੰਘ ਕਮਲਾ ਅਕਾਲੀ ਕਿਹੜੀ ਸਦੀ ਨਾਲ ਸੰਬੰਧਿਤ ਸੀ? ਆਪਸ਼ਨ ਏ ਅਠਾਰ੍ਹਵੀਂ ਉੱਨੀਵੀਂ, ਆਪਸ਼ਨ ਬੀ ਉੱਨੀਵੀਂ ਵੀਹਵੀਂ, ਆਪਸ਼ਨ ਸੀ ਵੀਹਵੀਂ ਤੇ ਇੱਕੀਵੀਂ, ਆਪਸ਼ਨ ਡੀ ਸਤਾਰ੍ਹਵੀਂ ਅਠਾਰ੍ਹਵੀਂ। ਹਾਂਜੀ, ਉਹ ਕਿਹੜੀ ਸਦੀ ਦੇ ਵਿੱਚ ਆਉਂਦੇ ਹਨ ਜੀ, ਇਹਦਾ ਉੱਤਰ ਕਰੋ ਜੀ। ਸੋ ਪ੍ਰਸ਼ਨ ਨੰਬਰ ਬੀ ਦੇ ਲਈ ਸਹੀ, ਪ੍ਰਸ਼ਨ ਨੰਬਰ ਪੰਜ ਦੇ ਲਈ ਸਹੀ ਆਪਸ਼ਨ ਹੋਏਗਾ ਜੀ ਉੱਤਰ ਬੀ, ਉੱਨੀਵੀਂ ਤੇ ਵੀਹਵੀਂ ਸਦੀ ਦੇ ਉਹ ਸੰਬੰਧ ਰੱਖਦੇ ਸੀਗੇ। ਨੈਕਸਟ ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ ਜੀ। ਪ੍ਰਸ਼ਨ ਨੰਬਰ ਛੇ, ਲਾਲ ਸਿੰਘ ਕਮਲਾ ਅਕਾਲੀ ਦੀ ਸ਼ੈਲੀ ਕਿਹੜੀ ਸੀ? ਆਪਸ਼ਨ ਏ ਭਾਵਨਾਤਮਕ, ਆਪਸ਼ਨ ਬੀ ਰੋਮਾਂਟਿਕ, ਆਪਸ਼ਨ ਸੀ ਵਿਅੰਗਮਈ, ਆਪਸ਼ਨ ਡੀ ਇਤਿਹਾਸਕ।
ਹਾਂਜੀ, ਲਾਲ ਸਿੰਘ ਕਮਲਾ ਅਕਾਲੀ ਦੀ ਹੈ ਜੋ ਉਹ ਸ਼ੈਲੀ ਦੱਸਣੀ ਹੈ ਕਿ ਉਹ ਕਿਹੜੀ ਸ਼ੈਲੀ ਦੇ ਨਾਲ ਸੰਬੰਧ ਰੱਖਦੇ ਸੀ। ਹਾਂਜੀ, ਸੋ ਪ੍ਰਸ਼ਨ ਨੰਬਰ ਛੇ ਦੇ ਲਈ ਉੱਤਰ ਸੀ ਬਿਲਕੁਲ ਕਰੈਕਟ ਹੋਏਗਾ, ਵਿਅੰਗਮਈ ਜਿਹੜੀ ਸ਼ੈਲੀ ਹੈ ਉਹ ਵਰਤਦੇ ਸੀ। ਹਾਂਜੀ, ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ। ਪ੍ਰਸ਼ਨ ਨੰਬਰ ਸੱਤ, ਲਾਲ ਸਿੰਘ ਕਮਲਾ ਅਕਾਲੀ ਦੀ ਭਾਸ਼ਾ ਉੱਤੇ ਕਿਹੜੀ ਉਪਭਾਸ਼ਾ ਦਾ ਪ੍ਰਭਾਵ ਸੀ? Option A Malwai, option B Majhi, option C Doabi, option D Pothohari. ਹਾਂਜੀ, ਸੋ ਸਹੀ ਉੱਤਰ ਦੀ ਚੋਣ ਕਰੋ ਜੀ ਕਿ ਕਿਸ ਭਾਸ਼ਾ ਦਾ ਜਿਹੜਾ ਹੈ ਉਹ ਪ੍ਰਭਾਵ ਸੀ। ਬਿਲਕੁਲ, ਪ੍ਰਸ਼ਨ ਨੰਬਰ ਸੱਤ ਦੇ ਲਈ ਆਪਸ਼ਨ ਏ ਬਿਲਕੁਲ ਕਰੈਕਟ ਆਨਸਰ ਹੈ ਜੀ, ਮਲਵਈ ਭਾਸ਼ਾ ਦਾ ਜਿਹੜਾ ਹੈ ਉਹ ਪ੍ਰਭਾਵ ਸੀ ਉਹਨਾਂ ਦੀ ਭਾਸ਼ਾ ਦੇ ਉੱਪਰ। ਹਾਂਜੀ, ਪ੍ਰਸ਼ਨ ਨੰਬਰ ਅੱਠ ਵੱਲ ਵਧਦੇ ਹਾਂ ਕਿ ਲਾਲ ਸਿੰਘ ਕਮਲਾ ਅਕਾਲੀ ਨੂੰ ਕਿਹੜੀ ਕਹਾਣੀ ਕਰਕੇ ਕਮਲਾ ਅਕਾਲੀ ਕਿਹਾ ਜਾਂਦਾ ਸੀ? ਆਪਸ਼ਨ ਏ ਮੇਰਾ ਵਲਾਇਤੀ ਸਫ਼ਰਨਾਮਾ, ਆਪਸ਼ਨ ਬੀ ਸਰਬਲੋਹ ਦੀ ਵਹੁਟੀ, ਆਪਸ਼ਨ ਸੀ ਮੌਤ ਰਾਣੀ ਦਾ ਘੁੰਡ, ਆਪਸ਼ਨ ਡੀ ਕਿਰਪਾਨ ਦਾ ਸੱਚਾ ਆਸ਼ਿਕ ਜਾਂ ਕਮਲਾ ਅਕਾਲੀ। ਤਾਂ ਇਹ ਉੱਤਰ ਕਰਨਾ ਬਹੁਤ ਸੌਖਾ ਹੈ ਜੀ, ਸੋ ਸਾਰੇ ਜਾਣਿਆਂ ਨੇ ਉੱਤਰ ਕਰਨਾ ਹੈ। ਹਾਂਜੀ, ਸੋ ਪ੍ਰਸ਼ਨ ਨੰਬਰ ਅੱਠ ਦੇ ਲਈ ਸਹੀ ਉੱਤਰ ਹੋਏਗਾ ਜੀ ਆਪਸ਼ਨ ਡੀ, ਬਿਲਕੁਲ ਕਰੈਕਟ ਆਨਸਰ ਹੈ। ਹਾਂਜੀ, ਅਗਲੇ ਪ੍ਰਸ਼ਨ ਵੱਲ ਵਧਦੇ ਹਾਂ। ਪ੍ਰਸ਼ਨ ਨੰਬਰ ਨੌ, ਕਿਰਪਾਨ ਦਾ ਸੱਚਾ ਆਸ਼ਿਕ ਕਹਾਣੀ ਕਦੋਂ ਲਿਖੀ ਗਈ? ਆਪਸ਼ਨ ਏ ਉੱਨੀ ਸੌ ਛੱਬੀ ਵਿੱਚ, ਆਪਸ਼ਨ ਬੀ ਉੱਨੀ ਸੌ ਇੱਕੀ ਜਾਂ ਬਾਈ ਵਿੱਚ, ਆਪਸ਼ਨ ਸੀ ਉੱਨੀ ਸੌ ਇਕੱਤੀ ਵਿੱਚ ਤੇ ਆਪਸ਼ਨ ਡੀ ਉੱਨੀ ਸੌ ਸੰਤਾਲੀ ਵਿੱਚ। ਹਾਂਜੀ, ਸੋ ਪ੍ਰਸ਼ਨ ਨੰਬਰ ਨੌ ਦੇ ਲਈ ਸਹੀ ਉੱਤਰ ਦੀ ਚੋਣ ਕੀਤੀ ਜਾਏ ਕਿ ਕਿਹੜਾ ਉੱਤਰ ਬਿਲਕੁਲ ਸਹੀ ਰਹੇਗਾ। ਹਾਂਜੀ, ਸੋ ਪ੍ਰਸ਼ਨ ਨੰਬਰ ਨੌ ਦੇ ਲਈ ਆਪਸ਼ਨ ਬੀ ਕਰੈਕਟ ਆਨਸਰ ਹੈ ਜੀ, ਉੱਨੀ ਸੌ ਇੱਕੀ ਬਾਈ ਦੇ ਵਿੱਚ ਜਿਹੜੀ ਹੈ ਕਹਾਣੀ ਲਿਖੀ ਗਈ ਮੰਨੀ ਜਾਂਦੀ ਹੈ। ਹਾਂਜੀ, ਅੱਜ ਦਾ ਪ੍ਰਸ਼ਨ ਨੰਬਰ ਦਸ, ਕਿਰਪਾਨ ਦਾ ਸੱਚਾ ਆਸ਼ਿਕ ਕਹਾਣੀ ਕਿਸ ਉੱਤੇ ਆਧਾਰਿਤ ਸੀ? ਆਪਸ਼ਨ ਏ ਭਾਈ ਕਾਹਨ ਸਿੰਘ ਨਾਭਾ ਤੇ, ਆਪਸ਼ਨ ਬੀ ਹਰੀ ਸਿੰਘ ਹੀਰਾ ਸਿੰਘ ਦਰਦ ਤੇ, ਆਪਸ਼ਨ ਸੀ ਹਰਨਾਮ ਸਿੰਘ ਲੰਡਾ ਤੇ, ਆਪਸ਼ਨ ਡੀ ਤੇਜਾ ਸਿੰਘ ਤੇ। ਹਾਂਜੀ, ਪ੍ਰਸ਼ਨ ਨੰਬਰ ਦਸ ਦੇ ਲਈ ਉੱਤਰ ਕੀਤਾ ਜਾਏ।
ਸੋ ਕੀ ਉੱਤਰ ਬਣੇਗਾ ਜੀ ਇਸ ਦਾ? ਬਿਲਕੁਲ ਜੀ, ਪ੍ਰਸ਼ਨ ਨੰਬਰ ਦਸ ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ ਹੈ। ਹਰਨਾਮ ਸਿੰਘ ਲੰਡਾ ਦੇ ਉੱਪਰ ਇਹ ਜਿਹੜੀ ਕਹਾਣੀ ਹੈ ਉਹ ਆਧਾਰਿਤ ਹੈ। ਹਾਂਜੀ, ਅੱਗੇ ਹੈ ਜੀ ਪ੍ਰਸ਼ਨ ਨੰਬਰ ਗਿਆਰਾਂ, ਹੀਰਾ ਸਿੰਘ ਦਰਦ ਨੇ ਕਿਰਪਾਨ ਦਾ ਸੱਚਾ ਆਸ਼ਿਕ ਨੂੰ ਕੀ ਮੰਨਿਆ? ਆਪਸ਼ਨ ਏ ਪੰਜਾਬੀ ਦੀ ਪਹਿਲੀ ਕਹਾਣੀ, ਆਪਸ਼ਨ ਬੀ ਪੰਜਾਬੀ ਦੀ ਆਖਰੀ ਕਹਾਣੀ, ਆਪਸ਼ਨ ਸੀ ਪੰਜਾਬੀ ਦੀ ਸਭ ਤੋਂ ਲੰਮੀ ਕਹਾਣੀ ਜਾਂ ਫਿਰ ਆਪਸ਼ਨ ਡੀ ਪੰਜਾਬੀ ਦੀ ਸਭ ਤੋਂ ਛੋਟੀ ਕਹਾਣੀ। ਹਾਂਜੀ, ਪ੍ਰਸ਼ਨ ਨੰਬਰ ਗਿਆਰਾਂ ਦੇ ਲਈ ਉੱਤਰ ਕੀਤਾ ਜਾਵੇ ਕਿ ਹੀਰਾ ਸਿੰਘ ਦਰਦ ਨੇ ਜਿਹੜੀ ਕਮਲਾ ਸਿੰਘ ਕਮਲਾ ਅਕਾਲੀ ਨੇ ਕਹਾਣੀ ਲਿਖੀ ਸੀ ਕਿਰਪਾਨ ਦਾ ਸੱਚਾ ਆਸ਼ਿਕ, ਉਹ ਉਸ ਨੂੰ ਉਸ ਬਾਰੇ ਕੀ ਸੋਚਦਾ ਹੈ? ਹਾਂਜੀ, ਸੋ ਪ੍ਰਸ਼ਨ ਨੰਬਰ ਗਿਆਰਾਂ ਦਾ ਜਿਹੜਾ ਸਹੀ ਉੱਤਰ ਬਣੇਗਾ ਜੀ ਉਹ ਹੈ ਏ, ਪੰਜਾਬੀ ਦੀ ਪਹਿਲੀ ਕਹਾਣੀ ਮੰਨਦੇ ਹਨ ਹੀਰਾ ਸਿੰਘ ਦਰਦ ਕਿਰਪਾਨ ਦਾ ਸੱਚਾ ਆਸ਼ਿਕ ਨੂੰ। ਹਾਂਜੀ, ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ। ਪ੍ਰਸ਼ਨ ਬਾਰਾਂ, ਲਾਲ ਸਿੰਘ ਕਮਲਾ ਅਕਾਲੀ ਨੂੰ ਪਹਿਲਾਂ ਕਿਹੜੀ ਡਿਗਰੀ ਪ੍ਰਾਪਤ ਕੀਤੀ? Option A B A, option B M S C, option C B, option D M A. ਤਾਂ ਹਾਂਜੀ, ਪ੍ਰਸ਼ਨ ਨੰਬਰ ਬਾਰਾਂ ਦੇ ਲਈ ਉੱਤਰ ਕਰੋ ਜੀ। ਸੋ ਪ੍ਰਸ਼ਨ ਨੰਬਰ ਬਾਰਾਂ ਦੇ ਲਈ ਸਹੀ ਉੱਤਰ ਕੀ ਬਣੇਗਾ ਜੀ? ਬਿਲਕੁਲ ਕਰੈਕਟ ਆਨਸਰ ਹੈ ਜੀ। ਪ੍ਰਸ਼ਨ ਨੰਬਰ ਬਾਰਾਂ ਦਾ ਸਹੀ ਉੱਤਰ ਬਣੇਗਾ ਆਪਸ਼ਨ ਸੀ, ਬੀ ਐਸ ਸੀ ਦੀ ਜਿਹੜੀ ਡਿਗਰੀ ਹੈ ਉਹਨਾਂ ਨੂੰ ਸਭ ਤੋਂ ਪਹਿਲਾਂ ਮਿਲੀ। ਨੈਕਸਟ ਪ੍ਰਸ਼ਨ ਵੱਲ ਚੱਲਦੇ ਹਾਂ। ਪ੍ਰਸ਼ਨ ਤੇਰਾਂ, ਲਾਲ ਸਿੰਘ ਕਮਲਾ ਅਕਾਲੀ ਨੇ M A M S C ਕਿੱਥੇ ਕੀਤੀ? ਆਪਸ਼ਨ ਏ ਅੰਮ੍ਰਿਤਸਰ ਵਿੱਚ, ਆਪਸ਼ਨ ਬੀ ਲੰਡਨ ਵਿੱਚ, ਆਪਸ਼ਨ ਸੀ ਲੁਧਿਆਣਾ ਵਿੱਚ ਤੇ ਆਪਸ਼ਨ ਡੀ ਬਰਮਾ ਵਿੱਚ। ਸੋ ਸਹੀ ਉੱਤਰ ਦੀ ਚੋਣ ਕਰੋ ਜੀ ਪ੍ਰਸ਼ਨ ਨੰਬਰ ਤੇਰਾਂ ਦੇ ਲਈ। ਸੋ ਪ੍ਰਸ਼ਨ ਨੰਬਰ ਤੇਰਾਂ ਦੇ ਲਈ ਸਹੀ ਉੱਤਰ ਹੈ ਜੀ ਆਪਸ਼ਨ ਬੀ, ਲੰਡਨ ਵਿੱਚ ਜਿਹੜੀ ਹੈ ਉਹਨਾਂ ਨੇ ਐਮ ਐਸ ਸੀ ਦੀ ਡਿਗਰੀ ਹਾਸਲ ਕੀਤੀ। ਹਾਂਜੀ, ਪ੍ਰਸ਼ਨ ਨੰਬਰ ਚੌਦਾਂ, ਐਮ ਐਸ ਸੀ ਕਿਸ ਵਿਸ਼ੇ ਵਿੱਚ ਕੀਤੀ ਗਈ? ਆਪਸ਼ਨ ਏ ਸਾਹਿਤ ਵਿੱਚ, ਆਪਸ਼ਨ ਬੀ ਇਤਿਹਾਸ ਵਿੱਚ, ਆਪਸ਼ਨ ਸੀ ਰਾਜਨੀਤੀ ਵਿੱਚ, ਆਪਸ਼ਨ ਡੀ ਟੈਕਨੋਲੋਜੀ ਵਿੱਚ। ਹਾਂਜੀ, ਸੋ ਇਸ ਪ੍ਰਸ਼ਨ ਦਾ ਸਹੀ ਉੱਤਰ ਕਰੋ ਜੀ ਪ੍ਰਸ਼ਨ ਨੰਬਰ ਚੌਦਾਂ ਦੇ ਲਈ ਕਿ ਉਹਨਾਂ ਦੀ ਜਿਹੜੀ ਡਿਗਰੀ ਹੈ ਉਹ ਕਦੋਂ ਕਿਸ ਵਿਸ਼ੇ ਦੇ ਵਿੱਚ ਕੀਤੀ। ਪ੍ਰਸ਼ਨ ਨੰਬਰ ਚੌਦਾਂ ਦੇ ਲਈ ਸਹੀ ਉੱਤਰ ਦੀ ਚੋਣ ਕਰੋ।
ਹਾਂਜੀ, ਸੋ ਇਸ ਦਾ ਆਨਸਰ ਬਿਲਕੁਲ ਕਰੈਕਟ ਹੈ ਜੀ। ਪ੍ਰਸ਼ਨ ਨੰਬਰ ਚੌਦਾਂ ਲਈ ਆਪਸ਼ਨ ਡੀ ਕਰੈਕਟ ਹੋਏਗਾ। ਟੈਕਨੋਲੋਜੀ ਦੇ ਵਿੱਚ ਉਹਨਾਂ ਨੇ ਜਿਹੜੀ ਹੈ ਐਮਐਸਸੀ ਕੀਤੀ ਸੀ। ਹਾਂਜੀ, ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ। ਪ੍ਰਸ਼ਨ ਪੰਦਰਾਂ, ਲਾਲ ਸਿੰਘ ਕਮਲਾ ਅਕਾਲੀ ਨੇ ਕਿਹੜੀ ਨੌਕਰੀ ਕੀਤੀ? ਆਪਸ਼ਨ ਏ ਅਧਿਆਪਕ ਵਜੋਂ, ਆਪਸ਼ਨ ਬੀ ਡਾਕਟਰ ਵਜੋਂ, ਆਪਸ਼ਨ ਸੀ ਇੰਜੀਨੀਅਰ ਵਜੋਂ, ਆਪਸ਼ਨ ਡੀ ਵੈਟਰਨਰੀ ਵਜੋਂ। ਸੋ ਇਹਨਾਂ ਚਾਰਾਂ ਕਿੱਤਿਆਂ ਦੇ ਵਿੱਚੋਂ ਉਹਨਾਂ ਨੇ ਕਿਹੜੀ ਜਿਹੜੀ ਨੌਕਰੀ ਹੈ ਉਹ ਕੀਤੀ? ਸੋ ਪ੍ਰਸ਼ਨ ਨੰਬਰ ਪੰਦਰਾਂ ਦੇ ਲਈ ਸਹੀ ਉੱਤਰ ਦੀ ਚੋਣ ਕੀਤੀ ਜਾਵੇ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਹੈ ਜਿਹੜੀ ਉਹ ਕਿਹੜੀ ਨੌਕਰੀ ਕੀਤੀ। ਬਿਲਕੁਲ ਠੀਕ ਹੈ ਜੀ, ਆਪਸ਼ਨ ਪੰਦਰਾਂ ਦੇ ਲਈ ਏ ਆਪਸ਼ਨ ਕਰੈਕਟ ਹੋਏਗੀ। ਅਧਿਆਪਕ ਵਜੋਂ ਉਹਨਾਂ ਨੇ ਜਿਹੜੀ ਹੈ ਪਹਿਲੀ ਨੌਕਰੀ ਉਹ ਕੀਤੀ। ਹਾਂਜੀ, ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ। ਪ੍ਰਸ਼ਨ ਸੋਲਾਂ, ਲਾਲ ਸਿੰਘ ਕਮਲਾ ਅਕਾਲੀ ਨੇ ਬਰਮਾ ਵਿੱਚ ਕਿਸ ਅਦਾਰੇ ਵਿੱਚ ਕੰਮ ਕੀਤਾ? ਆਪਸ਼ਨ ਏ ਅਜੀਤ ਅਖਬਾਰ, option B Gurdwara committee, option C technical institute, option D ਵਕਾਲਤ ਅਦਾਲਤ ਦੇ ਵਿੱਚ। ਹਾਂਜੀ, ਪ੍ਰਸ਼ਨ ਨੰਬਰ ਸੋਲਾਂ ਦੇ ਲਈ ਸਹੀ ਉੱਤਰ ਦੀ ਚੋਣ ਕਰੋ ਜੀ। ਸੋ ਕਿਹੜੀ ਆਪਸ਼ਨ ਸਹੀ ਰਹੇਗੀ ਕਿ ਬਰਮਾ ਦੇ ਵਿੱਚ ਉਹਨਾਂ ਨੇ ਕਿਸ ਅਦਾਰੇ ਦੇ ਵਿੱਚ ਕੰਮ ਕੀਤਾ? ਸੋ ਪ੍ਰਸ਼ਨ ਨੰਬਰ ਸੋਲਾਂ ਦੇ ਲਈ ਸਹੀ ਉੱਤਰ ਹੈ ਜੀ ਆਪਸ਼ਨ ਸੀ, ਟੈਕਨੀਕਲ ਇੰਸਟੀਚਿਊਟ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਜਦੋਂ ਉਹ ਬਰਮਾ ਦੇ ਵਿੱਚ ਰਹੇ। ਹਾਂਜੀ, ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ। ਪ੍ਰਸ਼ਨ ਸਤਾਰਾਂ, ਲਾਲ ਸਿੰਘ ਕਮਲਾ ਅਕਾਲੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਕੀ ਕੰਮ ਕੀਤਾ? ਆਪਸ਼ਨ ਏ ਸੰਪਾਦਕ ਵਜੋਂ, ਆਪਸ਼ਨ ਬੀ ਸਲਾਹਕਾਰ ਵਜੋਂ, ਆਪਸ਼ਨ ਸੀ ਅਧਿਆਪਕ ਵਜੋਂ, ਆਪਸ਼ਨ ਡੀ ਐਮਐਲਏ ਵਜੋਂ। ਹਾਂਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਦੋਂ ਰਹੇ, ਨੌਕਰੀ ਕੀਤੀ, ਤਾਂ ਉਹ ਕਿਸ ਪੋਸਟ ਦੇ ਉੱਪਰ ਸੀ? ਸੰਪਾਦਕ ਸੀ, ਸਲਾਹਕਾਰ ਸੀ, ਅਧਿਆਪਕ ਸੀ ਜਾਂ ਐਮਐਲਏ ਸੀ? ਹਾਂਜੀ, ਪ੍ਰਸ਼ਨ ਨੰਬਰ ਸਤਾਰਾਂ ਦੇ ਲਈ ਸਹੀ ਉੱਤਰ ਕੀ ਆਏਗਾ ਜੀ? ਸਾਰੇ ਜਾਣੇ ਆਨਸਰ ਕਰੋ। ਹਾਂਜੀ, ਸੋ ਪ੍ਰਸ਼ਨ ਨੰਬਰ ਸਤਾਰਾਂ ਦੇ ਲਈ ਆਪਸ਼ਨ ਬੀ ਹੈ ਜੋ ਬਿਲਕੁਲ ਕਰੈਕਟ ਆਨਸਰ ਹੋਏਗਾ ਕਿ ਸਲਾਹਕਾਰ ਵਜੋਂ ਉਹਨਾਂ ਨੇ ਜਿਹੜੀ ਹੈ ਉਹ ਕੰਮ ਕੀਤਾ ਉੱਥੇ। ਹਾਂਜੀ, ਪ੍ਰਸ਼ਨ ਨੰਬਰ ਅਠਾਰਾਂ, ਲਾਲ ਸਿੰਘ ਕਮਲਾ ਅਕਾਲੀ ਪੰਜਾਬ ਵਿੱਚ ਕਿਹੜੇ ਅਹੁਦੇ ਤੇ ਰਹੇ? Option A governor, option B M P, option C ਮੰਤਰੀ, ਆਪਸ਼ਨ ਡੀ ਐਮਐਲਏ। ਹਾਂਜੀ, ਲਾਲ ਸਿੰਘ ਕਮਲਾ ਅਕਾਲੀ ਪੰਜਾਬ ਦੇ ਵਿੱਚ ਕਿਹੜੇ ਅਹੁਦੇ ਤੇ ਰਹੇ? ਗਵਰਨਰ, ਐਮਪੀ, ਮੰਤਰੀ ਜਾਂ ਐਮਐਲਏ? ਪ੍ਰਸ਼ਨ ਨੰਬਰ ਅਠਾਰਾਂ ਦੇ ਲਈ ਸਹੀ ਉੱਤਰ ਦੱਸਿਆ ਜਾਵੇ।
ਕਿ ਕਿਹੜੇ ਅਹੁਦੇ ਤੇ ਉਹਨਾਂ ਨੇ ਇਹ ਜਿਹੜਾ ਕੰਮ ਕੀਤਾ? ਹਾਂਜੀ, ਬਿਲਕੁਲ ਸਹੀ ਜੀ, ਆਪਸ਼ਨ ਡੀ ਬਿਲਕੁਲ ਕਰੈਕਟ ਰਹੇਗਾ। ਐਮ ਐਲ ਏ the post ਤੇ ਉਹ ਰਹੇ ਹਨ ਲਾਲ ਸਿੰਘ ਕਮਲਾ ਅਕਾਲੀ ਪੰਜਾਬ ਦੇ ਵਿੱਚ। ਹਾਂਜੀ, ਪ੍ਰਸ਼ਨ ਨੰਬਰ ਉੱਨੀ, ਲਾਲ ਸਿੰਘ ਕਮਲਾ ਅਕਾਲੀ ਕਿਸ ਅਖਬਾਰ ਦੇ ਮੁੱਖ ਸੰਪਾਦਕ ਰਹੇ? ਆਪਸ਼ਨ ਏ ਰੋਜ਼ਾਨਾ ਉਰਦੂ ਅਜੀਤ, ਆਪਸ਼ਨ ਬੀ ਫੁਲਵਾੜੀ, ਆਪਸ਼ਨ ਸੀ ਅਖਬਾਰ ਏ ਆਮ ਜਾਂ ਆਪਸ਼ਨ ਡੀ ਪੰਜਾਬ ਕੇਸਰੀ। ਸੋ ਪ੍ਰਸ਼ਨ ਨੰਬਰ ਉੱਨੀ ਦੇ ਲਈ ਸਹੀ ਉੱਤਰ ਦੀ ਚੋਣ ਕੀਤੀ ਜਾਵੇ ਕਿ ਕੀ ਇਹ ਰਹੇਗਾ। ਹਾਂਜੀ, ਸੋ ਪ੍ਰਸ਼ਨ ਨੰਬਰ ਉੱਨੀ ਦਾ ਉੱਤਰ ਏ ਬਿਲਕੁਲ ਕਰੈਕਟ ਆਨਸਰ ਹੈ ਜੀ, ਰੋਜ਼ਾਨਾ ਉਰਦੂ ਅਜੀਤ ਜਿਹੜਾ ਅਖਬਾਰ ਹੈ ਉਸ ਦੇ ਸੰਪਾਦਕ ਰਹੇ। ਹਾਂਜੀ, ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ। ਪ੍ਰਸ਼ਨ ਨੰਬਰ ਵੀਹ ਕਿ ਲਾਲ ਸਿੰਘ ਕਮਲਾ ਅਕਾਲੀ ਨੇ ਲੁਧਿਆਣਾ ਵਿੱਚ ਕੀ ਕੀਤਾ? ਆਪਸ਼ਨ ਏ ਰਾਜਨੀਤੀ ਅਤੇ ਸਾਹਿਤ, ਆਪਸ਼ਨ ਬੀ ਅਧਿਆਪਨ ਅਤੇ ਸੰਪਾਦਨ, ਆਪਸ਼ਨ ਸੀ ਵਕਾਲਤ ਅਤੇ ਖੇਤੀ, ਆਪਸ਼ਨ ਡੀ ਵਿਗਿਆਨ ਅਤੇ ਇਤਿਹਾਸ। ਹਾਂਜੀ, ਪ੍ਰਸ਼ਨ ਨੰਬਰ ਵੀਹ ਦੇ ਲਈ ਕਰੈਕਟ ਆਨਸਰ ਕੀਤਾ ਜਾਏ ਕਿ ਇਹਨਾਂ ਚਾਰਾਂ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਹੈ ਜਿਹੜੀ ਉਹ ਬਿਲਕੁਲ ਕਰੈਕਟ ਰਹੇਗੀ, ਕਿ ਲੁਧਿਆਣੇ ਵਿੱਚ ਰਹਿ ਕੇ ਉਹਨਾਂ ਨੇ ਕੀ ਕੀ ਕੀਤਾ ਜਾਂ ਕਿਹੜੀਆਂ ਡਿਗਰੀਆਂ ਹਾਸਲ ਕੀਤੀਆਂ। ਹਾਂਜੀ, ਸੋ ਪ੍ਰਸ਼ਨ ਨੰਬਰ ਵੀਹ ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ ਰਹੇਗੀ ਕਿ ਉਹਨਾਂ ਨੇ ਵਕਾਲਤ ਅਤੇ ਖੇਤੀ ਦਾ ਜਿਹੜਾ ਕੰਮ ਹੈ ਉਹ ਉੱਥੇ ਰਹਿ ਕੇ ਸਿੱਖਿਆ ਜਾਂ ਫਿਰ ਕੀਤਾ। ਹਾਂਜੀ, ਪ੍ਰਸ਼ਨ ਨੰਬਰ ਇੱਕੀ ਵੱਲ ਵਧਦੇ ਹਾਂ। ਲਾਲ ਸਿੰਘ ਕਮਲਾ ਅਕਾਲੀ ਨੂੰ ਕਿਹੜੇ ਵਿਸ਼ਿਆਂ ਬਾਰੇ ਡੂੰਘਾ ਗਿਆਨ ਸੀ? ਆਪਸ਼ਨ ਏ ਕਲਾ, ਸੰਗੀਤ, ਨਾਚ ਅਤੇ ਖੇਡਾਂ, ਆਪਸ਼ਨ ਬੀ ਧਰਮ, ਰਾਜਨੀਤੀ, ਸਾਇੰਸ, ਇਤਿਹਾਸ ਅਤੇ ਸਾਹਿਤ, ਆਪਸ਼ਨ ਸੀ ਵਪਾਰ, ਆਰਥਿਕਤਾ ਅਤੇ ਬੈਂਕਿੰਗ, ਆਪਸ਼ਨ ਡੀ ਖੇਤੀ, ਪਸ਼ੂ ਪਾਲਣ ਅਤੇ ਵਾਤਾਵਰਣ। ਹਾਂਜੀ, ਪ੍ਰਸ਼ਨ ਨੰਬਰ ਇੱਕੀ ਦਾ ਹੈ ਜੋ ਉਹ ਸਹੀ ਆਨਸਰ ਕੀਤਾ ਜਾਵੇ ਕਿ ਉਹਨਾਂ ਨੂੰ ਕਿਹੜੇ ਵਿਸ਼ਿਆਂ ਬਾਰੇ ਜ਼ਿਆਦਾ ਡੂੰਘਾ ਜਿਹੜਾ ਉਹ ਗਿਆਨ ਸੀ। ਹਾਂਜੀ, ਪ੍ਰਸ਼ਨ ਨੰਬਰ ਇੱਕੀ ਦੇ ਲਈ ਆਪਸ਼ਨ ਬੀ ਬਿਲਕੁਲ ਕਰੈਕਟ ਆਨਸਰ ਹੈ ਜੀ। ਧਰਮ, ਰਾਜਨੀਤੀ, ਸਾਇੰਸ ਸਾਇੰਸ ਇਤਿਹਾਸ ਅਤੇ ਸਾਹਿਤ ਦੇ ਵਿਸ਼ਿਆਂ ਬਾਰੇ ਉਹਨਾਂ ਨੂੰ ਬਹੁਤ ਗਹਿਰੀ ਜਿਹੜੀ ਨੌਲੇਜ ਹੈ ਉਹ ਸੀ। ਹਾਂਜੀ, ਅਗਲੇ ਪ੍ਰਸ਼ਨ ਵੱਲ ਵਧਦੇ ਹਾਂ।
ਪ੍ਰਸ਼ਨ ਨੰਬਰ ਬਾਈ ਹੈ, ਲਾਲ ਸਿੰਘ ਕਮਲਾ ਅਕਾਲੀ ਨੇ ਕਿਸ ਵਿਧਾ ਦੀ ਨੀਂਹ ਰੱਖੀ? ਆਪਸ਼ਨ ਏ ਨਾਟਕ ਸਾਹਿਤ, ਆਪਸ਼ਨ ਬੀ ਨਾਵਲ ਸਾਹਿਤ, ਆਪਸ਼ਨ ਸੀ ਕਵਿਤਾ ਸਾਹਿਤ, ਆਪਸ਼ਨ ਡੀ ਸਫ਼ਰਨਾਮਾ ਸਾਹਿਤ। ਹਾਂਜੀ, ਪ੍ਰਸ਼ਨ ਨੰਬਰ ਬਾਈ ਦੇ ਲਈ ਸਹੀ ਉੱਤਰ ਦੀ ਚੋਣ ਕੀਤੀ ਜਾਵੇ ਕਿ ਉਹਨਾਂ ਨੇ ਕੀ ਹੈ, ਕਿਹੜੀ ਵਿਧਾ ਦੀ ਹੈ ਜਿਹੜੀ ਨੀਂਹ ਰੱਖੀ ਸੀ, ਕਿਹੜੀ ਵਿਧਾ ਸਭ ਤੋਂ ਪਹਿਲਾਂ ਉਹਨਾਂ ਨੇ ਵਰਤੀ ਜਿਹਦੇ ਕਰਕੇ ਉਸ ਵਿਧਾ ਦੀ ਜਿਹੜੀ ਹੈ ਉਹ ਸ਼ੁਰੂਆਤ ਹੋਈ ਹੈ। ਹਾਂਜੀ, ਸੋ ਪ੍ਰਸ਼ਨ ਨੰਬਰ ਬਾਈ ਦੇ ਲਈ ਜਿਹੜਾ ਹੈ ਉੱਤਰ ਡੀ, ਆਪਸ਼ਨ ਡੀ ਬਿਲਕੁਲ ਕਰੈਕਟ ਆਨਸਰ ਹੈ। ਉਹਨਾਂ ਨੇ ਸਫ਼ਰਨਾਮਾ ਸਾਹਿਤ ਦੀ ਜਿਹੜੀ ਆ ਉਹ ਸ਼ੁਰੂਆਤ ਕੀਤੀ, ਵਿਧਾ ਦੀ ਨੀਂਹ ਰੱਖੀ। ਹਾਂਜੀ, ਪ੍ਰਸ਼ਨ ਨੰਬਰ ਤੇਈ, ਭਾਈ ਕਾਹਨ ਸਿੰਘ ਨਾਭਾ ਨੇ ਕਿਹੜਾ ਸਫ਼ਰਨਾਮਾ ਲਿਖਿਆ? ਆਪਸ਼ਨ ਏ ਪਹਾੜੀ ਰਿਆਸਤਾਂ ਦਾ ਸਫ਼ਰ, ਆਪਸ਼ਨ ਬੀ ਮੇਰਾ ਵਿਲਾਇਤੀ ਸਫ਼ਰਨਾਮਾ, ਆਪਸ਼ਨ ਸੀ ਮੇਰਾ ਆਖਰੀ ਸਫ਼ਰਨਾਮਾ, ਆਪਸ਼ਨ ਡੀ ਸੈਲਾਨੀ ਦੇਸ਼ ਭਗਤ। ਹਾਂਜੀ, ਸੋ ਪ੍ਰਸ਼ਨ ਨੰਬਰ ਤੇਈ ਦੇ ਲਈ ਸਹੀ ਉੱਤਰ ਕੀਤਾ ਜਾਵੇ ਕਿ ਭਾਈ ਕਾਹਨ ਸਿੰਘ ਨਾਭਾ ਨੇ ਕਿਹੜਾ ਜਿਹੜਾ ਹੈ ਉਹ ਸਫ਼ਰਨਾਮਾ ਲਿਖਿਆ। ਹਾਂਜੀ, ਸਾਰੇ ਜਾਣੇ ਉੱਤਰ ਕਰੋ ਜੀ। ਬਿਲਕੁਲ ਸਹੀ ਹੈ ਜੀ। ਪ੍ਰਸ਼ਨ ਨੰਬਰ ਤੇਈ ਦੇ ਲਈ ਆਪਸ਼ਨ ਏ ਕਰੈਕਟ ਆਨਸਰ ਰਹੇਗਾ। ਪਹਾੜੀ ਰਿਆਸਤਾਂ ਦਾ ਸਫ਼ਰ ਸਫ਼ਰਨਾਮਾ ਹੈ ਜੋ ਭਾਈ ਕਾਹਨ ਸਿੰਘ ਨਾਭਾ ਦੁਆਰਾ ਲਿਖਿਆ ਹੋਇਆ ਹੈ। ਹਾਂਜੀ ਰਾਜੇ, ਰੋਜ਼ ਕਲਾਸ ਦਾ ਟਾਈਮ ਇਹ ਨਹੀਂ ਰਹੇਗਾ, ਆ ਇੱਕ ਦੋ ਦਿਨਾਂ ਕਰਕੇ ਥੋੜ੍ਹਾ ਬਿਜ਼ੀ ਸ਼ਡਿਊਲ ਸੀ, ਤਾਂ ਆਪਣਾ ਜਿਹੜਾ ਕਰੈਕਟ ਟਾਈਮ ਹੈ ਉਹ ਅੱਠ ਵਜੇ ਤੋਂ ਲੈ ਕੇ ਸਾਢੇ ਅੱਠ ਦੇ ਤੱਕ ਹੋਏਗਾ। ਸੋ ਕੱਲ੍ਹ ਤੋਂ ਜਾਂ ਪਰਸੋਂ ਤੋਂ ਜਿਹੜੀ ਆਪਣੀ ਕਲਾਸ ਹੈ ਉਹ ਐਗਜ਼ੈਕਟ ਅੱਠ ਵਜੇ ਉਹ ਲੱਗਿਆ ਕਰੇਗੀ। ਹਾਂਜੀ, ਪ੍ਰਸ਼ਨ ਨੰਬਰ ਚੌਵੀ, ਭਾਈ ਕਾਹਨ ਸਿੰਘ ਨਾਭਾ ਦੇ ਸਫ਼ਰਨਾਮੇ ਕਦੋਂ ਪ੍ਰਕਾਸ਼ਿਤ ਹੋਏ? ਆਪਸ਼ਨ ਏ ਉੱਨੀ ਸੌ ਉਨੱਤੀ ਵਿੱਚ, ਆਪਸ਼ਨ ਬੀ ਉੱਨੀ ਸੌ ਛੇ ਵਿੱਚ, ਆਪਸ਼ਨ ਸੀ ਉੱਨੀ ਸੌ ਚੁਰਾਸੀ ਵਿੱਚ, ਆਪਸ਼ਨ ਡੀ ਉੱਨੀ ਸੌ ਚਾਲੀ ਵਿੱਚ। ਹਾਂਜੀ, ਪ੍ਰਸ਼ਨ ਨੰਬਰ ਚੌਵੀ ਹੈ ਜਿਹੜਾ ਉਸਦਾ ਸਹੀ ਉੱਤਰ ਹੈ ਉਹ ਦੱਸੋ ਜੀ। ਹਾਂਜੀ, ਸੋ ਕਿਹੜੇ ਜਿਹੜਾ ਭਾਈ ਕਾਹਨ ਸਿੰਘ ਨਾਭਾ ਉਹਨਾਂ ਦੇ ਸਫ਼ਰਨਾਮੇ ਕਦੋਂ ਪ੍ਰਕਾਸ਼ਿਤ ਹੋਏ ਸੀ? ਸੋ ਪ੍ਰਸ਼ਨ ਨੰਬਰ ਚੌਵੀ ਦੇ ਲਈ ਸਹੀ ਉੱਤਰ ਹੈ ਜੀ ਪ੍ਰਸ਼ਨ ਆਪਸ਼ਨ ਸੀ ਉੱਨੀ ਸੌ ਚੁਰਾਸੀ ਦੇ ਵਿੱਚ ਹੈ ਜਿਹੜੀ ਉਹਨਾਂ ਦੇ ਸਫ਼ਰਨਾਮੇ ਪ੍ਰਕਾਸ਼ਿਤ ਹੋਏ। ਹਾਂਜੀ, ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ। ਪ੍ਰਸ਼ਨ ਪੱਚੀ, ਲਾਲ ਸਿੰਘ ਕਮਲਾ ਅਕਾਲੀ ਦੇ ਸਫ਼ਰਨਾਮੇ ਨੂੰ ਕੀ ਮੰਨਿਆ ਜਾਂਦਾ ਹੈ? ਆਪਸ਼ਨ ਏ ਪਹਿਲਾ ਮਿਆਰੀ ਸਫ਼, ਆਪਸ਼ਨ ਬੀ ਆਖਰੀ ਸਫ਼ਰਨਾਮਾ, ਆਪਸ਼ਨ ਸੀ ਛੋਟਾ ਸਫ਼ਰਨਾਮਾ, ਆਪਸ਼ਨ ਡੀ ਅਧੂਰਾ ਸਫ਼ਰਨਾਮਾ।
ਹਾਂਜੀ, ਸੋ ਪ੍ਰਸ਼ਨ ਨੰਬਰ ਪੱਚੀ ਦੇ ਲਈ ਸਹੀ ਉੱਤਰ ਦੀ ਚੋਣ ਕੀਤੀ ਜਾਵੇ ਕਿ ਕੀ ਆਨਸਰ ਰਹੇਗਾ। ਸੋ ਉਹਨਾਂ ਨੇ, ਅਕਾਲੀ ਨੇ ਸਫ਼ਰਨਾਮੇ ਨੂੰ ਕੀ ਮੰਨਿਆ ਹੈ? ਹਾਂਜੀ, ਸੋ ਪ੍ਰਸ਼ਨ ਨੰਬਰ ਪੱਚੀ ਦੇ ਲਈ ਏ ਆਪਸ਼ਨ ਬਿਲਕੁਲ ਕਰੈਕਟ ਹੈ, ਪਹਿਲਾ ਮਿਆਰੀ ਸਫ਼ਰਨਾਮਾ ਮੰਨਿਆ ਜਾਂਦਾ ਹੈ। ਹਾਂਜੀ, ਪ੍ਰਸ਼ਨ ਨੰਬਰ ਛੱਬੀ, ਮੇਰਾ ਵਲਾਇਤੀ ਸਫ਼ਰਨਾਮਾ ਭਾਗ ਪਹਿਲਾ ਕਦੋਂ ਪ੍ਰਕਾਸ਼ਿਤ ਹੋਇਆ? ਆਪਸ਼ਨ ਏ ਉੱਨੀ ਸੌ ਸੰਤਾਲੀ ਵਿੱਚ, ਆਪਸ਼ਨ ਬੀ ਉੱਨੀ ਸੌ ਤੇਤੀ ਵਿੱਚ, ਆਪਸ਼ਨ ਸੀ ਉੱਨੀ ਸੌ ਛੱਬੀ ਵਿੱਚ, ਆਪਸ਼ਨ ਡੀ ਉੱਨੀ ਸੌ ਇਕੱਤੀ ਵਿੱਚ। ਹਾਂਜੀ, ਸੋ ਮੇਰਾ ਵਲਾਇਤੀ ਸਫ਼ਰਨਾਮਾ ਦਾ ਭਾਗ ਪਹਿਲਾ ਕਦੋਂ ਪ੍ਰਕਾਸ਼ਿਤ ਹੋਇਆ? ਜਿਹੜਾ ਹੈ Lal Singh Kamla Akali ਦਾ ਪਹਿਲਾ ਸਫ਼ਰਨਾਮਾ ਹੈ, ਜੋ ਕਿ ਪਹਿਲਾਂ ਛੋਟੇ-ਛੋਟੇ ਪਾਰਟਸ ਦੇ ਵਿੱਚ ਕੀ ਅਖਬਾਰ ਦੇ ਵਿੱਚ ਛਪਦਾ ਸੀ। ਤਾਂ ਫਿਰ ਪ੍ਰਸ਼ਨ ਨੰਬਰ ਛੱਬੀ ਦੇ ਲਈ ਡੀ ਆਪਸ਼ਨ ਬਿਲਕੁਲ ਕਰੈਕਟ ਰਹੇਗਾ, ਉੱਨੀ ਸੌ ਇਕੱਤੀ। ਫਿਰ ਉਹਨਾਂ ਨੇ ਉੱਨੀ ਸੌ ਇਕੱਤੀ ਦੇ ਵਿੱਚ ਕੀ ਹੈ ਇਹ ਪੂਰਾ ਇੱਕ ਦਸ ਕਾਂਡ ਇਕੱਠੇ ਕਰਕੇ ਜਿਹੜੇ ਆ ਉਹ ਛਾਪੇ ਸੀ। ਹਾਂਜੀ, ਪ੍ਰਸ਼ਨ ਨੰਬਰ ਸਤਾਈ, ਮੇਰਾ ਵਲਾਇਤੀ ਸਫ਼ਰਨਾਮਾ ਭਾਗ ਪਹਿਲੇ ਵਿੱਚ ਕਿੰਨੇ ਕਾਂਡ ਹਨ? ਆਪਸ਼ਨ ਏ ਉੱਨੀ ਕਾਂਡ, ਆਪਸ਼ਨ ਬੀ ਦਸ ਕਾਂਡ, ਆਪਸ਼ਨ ਸੀ ਗਿਆਰਾਂ ਕਾਂਡ, ਆਪਸ਼ਨ ਡੀ ਬਾਰਾਂ ਕਾਂਡ। ਹਾਂਜੀ, ਇਹਦਾ ਜਿਹੜਾ ਉੱਤਰ ਹੈ ਉਹ ਆਪਾਂ ਪਹਿਲਾਂ ਦੱਸ ਚੁੱਕੇ ਹਾਂ ਜੀ। ਹਾਂ, ਜਿਹੜਾ ਹੈ ਇਹ ਫੁਲਵਾੜੀ ਅਖਬਾਰ ਦੇ ਵਿੱਚ ਛਪਦਾ ਸੀ, ਸੋ ਛੋਟੇ-ਛੋਟੇ ਭਾਗਾਂ ਦੇ ਵਿੱਚ ਛਪਦਾ ਸੀ। ਸੋ ਇਸ ਦੇ ਕੀ ਹੈ ਆਪਸ਼ਨ ਬੀ ਕਰੈਕਟ ਆਨਸਰ ਹੈ, ਦਸ ਕਾਂਡ ਸਨ। ਹਾਂਜੀ, ਪ੍ਰਸ਼ਨ ਨੰਬਰ ਅਠਾਈ, ਮੇਰਾ ਵਲਾਇਤੀ ਸਫ਼ਰਨਾਮਾ ਕਿਸ ਮੈਗਜ਼ੀਨ ਵਿੱਚ ਕਿਸ਼ਤਾਂ ਵਿੱਚ ਛਪਿਆ? ਪੰਜਾਬੀ ਸੱਧਰਾਂ, ਅਜੀਤ ਅਖਬਾਰ, ਫੁਲਵਾੜੀ ਮਾਸਕ, ਵਿਗਿਆਨਕ ਲੇਖ। ਹਾਂਜੀ, ਇਹਦਾ ਜਿਹੜਾ ਉੱਤਰ ਹੈ ਉਹ ਵੀ ਆਪਾਂ ਕਰ ਚੁੱਕੇ ਹਾਂ ਜੀ। ਸੋ ਜੇ ਤੁਸੀਂ ਧਿਆਨ ਨਾਲ ਸੁਣਿਆ ਹੈ ਤਾਂ ਤੁਸੀਂ ਉੱਤਰ ਬਿਲਕੁਲ ਕਰੈਕਟ ਕਰੋਗੇ ਕਿ ਉਹਨਾਂ ਦਾ ਜਿਹੜਾ ਸਫ਼ਰਨਾਮਾ ਹੈ ਉਹ ਛੋਟੇ-ਛੋਟੇ ਭਾਗਾਂ ਦੇ ਵਿੱਚ ਜਾਂ ਕਿਸ਼ਤਾਂ ਦੇ ਰੂਪ ਵਿੱਚ ਕਿੱਥੇ ਛਪਿਆ। ਹਾਂਜੀ, ਸੋ ਆਪਸ਼ਨ ਪ੍ਰਸ਼ਨ ਨੰਬਰ ਅਠਾਈ ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ ਹੈ, ਫੁਲਵਾੜੀ ਮਾਸਕ ਪੱਤਰ ਸੀ ਜਿਹੜਾ, ਉਸ ਦੇ ਵਿੱਚ ਉਹਨਾਂ ਦਾ ਇਹ ਜਿਹੜਾ ਹੈ ਸਫ਼ਰਨਾਮਾ ਛਪਿਆ। ਹਾਂਜੀ, ਪ੍ਰਸ਼ਨ ਨੰਬਰ ਉਨੱਤੀ, ਮੇਰਾ ਵਲਾਇਤੀ ਸਫ਼ਰਨਾਮਾ ਸੰਪੂਰਨ ਰੂਪ ਵਿੱਚ ਕਦੋਂ ਪ੍ਰਕਾਸ਼ਿਤ ਹੋਇਆ? ਆਪਸ਼ਨ ਏ ਉੱਨੀ ਸੌ ਤੇਤੀ ਵਿੱਚ, ਆਪਸ਼ਨ ਬੀ ਉੱਨੀ ਸੌ ਇਕੱਤੀ ਵਿੱਚ, ਆਪਸ਼ਨ ਸੀ ਉੱਨੀ ਸੌ ਚਾਲੀ ਵਿੱਚ, ਆਪਸ਼ਨ ਡੀ ਉੱਨੀ ਸੌ ਪਚਵੰਜਾ ਵਿੱਚ। ਹਾਂਜੀ, ਪ੍ਰਸ਼ਨ ਨੰਬਰ ਉਨੱਤੀ ਦੇ ਲਈ ਸਹੀ ਉੱਤਰ ਦੀ ਚੋਣ ਕੀਤੀ ਜਾਵੇ।
ਸੋ ਕਦੋਂ ਛਪਿਆ ਸੀ ਜੀ ਸੰਪੂਰਨ ਰੂਪ ਦੇ ਵਿੱਚ? ਤਾਂ ਆਪਸ਼ਨ ਏ ਬਿਲਕੁਲ ਕਰੈਕਟ ਆਨਸਰ ਹੈ, ਉੱਨੀ ਸੌ ਤੇਤੀ ਦੇ ਵਿੱਚ ਕੀ ਹੈ ਇਹ ਸੰਪੂਰਨ ਰੂਪ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਹਾਂਜੀ, ਸੋ ਪ੍ਰਸ਼ਨ ਨੰਬਰ ਤੀਹ, ਜੋ ਕਿ ਅੱਜ ਦਾ ਆਖਰੀ ਪ੍ਰਸ਼ਨ ਹੋਏਗਾ, ਸੰਪੂਰਨ ਮੇਰਾ ਵਲਾਇਤੀ ਸਫਰਨਾਮਾ ਵਿੱਚ ਕਿੰਨੇ ਕਾਂਡ ਹਨ? ਆਪਸ਼ਨ ਏ ਗਿਆਰਾਂ, ਆਪਸ਼ਨ ਬੀ ਦਸ, ਆਪਸ਼ਨ ਸੀ ਉੱਨੀ, ਆਪਸ਼ਨ ਡੀ ਬਾਰਾਂ। ਹਾਂਜੀ, ਸੋ ਕਰੈਕਟ ਆਨਸਰ ਕੀਤਾ ਜਾਵੇ ਕਿ ਜਿਹੜਾ ਉਹਨਾਂ ਦਾ ਉੱਨੀ ਸੌ ਤੇਤੀ ਈਸਵੀ ਦੇ ਵਿੱਚ ਸੰਪੂਰਨ ਸਫਰਨਾਮਾ ਛਪਿਆ ਸੀ, ਉਸ ਦੇ ਵਿੱਚ ਕੁੱਲ ਕਿੰਨੇ ਕਾਂਡ ਸ਼ਾਮਲ ਸਨ? ਹਾਂਜੀ, ਸੋ ਪ੍ਰਸ਼ਨ ਨੰਬਰ ਤੀਹ ਦੇ ਲਈ ਸਹੀ ਉੱਤਰ ਹੋਏਗਾ ਜੀ ਆਪਸ਼ਨ ਸੀ, ਉੱਨੀ ਕਾਂਡ ਹਨ, ਜਿਹੜਾ ਉਹਨਾਂ ਨੇ ਉੱਨੀ ਸੌ ਤੇਤੀ ਦੇ ਵਿੱਚ ਛਾਪਿਆ ਸੀ। ਸੋ ਇਹ ਸਨ ਜੀ ਅੱਜ ਦੇ ਆਪਣੇ ਤੀਹ ਪ੍ਰਸ਼ਨ ਲਾਲ ਸਿੰਘ ਕਮਲਾ ਅਕਾਲੀ ਬਾਰੇ। ਸੋ ਕੱਲ੍ਹ ਦੀ ਕਲਾਸ ਦੇ ਵਿੱਚ ਅਸੀਂ ਅਗਲੇ ਤੀਹ ਪ੍ਰਸ਼ਨ ਲੈ ਕੇ ਆਵਾਂਗੇ। ਸੋ ਕੱਲ੍ਹ ਨੂੰ ਜਿਹੜੀ ਆਪਣੀ ਕਲਾਸ ਹੈ ਉਹ ਅੱਠ ਵਜੇ ਐਗਜ਼ੈਕਟ ਲੱਗੇਗੀ। ਸੋ ਸਾਰਿਆਂ ਨੇ ਅੱਠ ਵਜੇ ਕਲਾਸ ਨੂੰ ਜੁਆਇਨ ਕਰਨਾ ਅਤੇ ਆਪਣੀ ਜਿਹੜੀ ਰਿਵੀਜ਼ਨ ਹੈ ਉਸ ਨੂੰ ਇਸੇ ਤਰ੍ਹਾਂ ਜਾਰੀ ਰੱਖਣਾ। ਸੋ ਆਪਾਂ ਮਿਲਦੇ ਹਾਂ ਜੀ ਕੱਲ੍ਹ ਨੂੰ ਅੱਠ ਵਜੇ ਲਾਈਵ ਕਲਾਸ ਦੇ ਵਿੱਚ ਅਗਲੇ ਪ੍ਰਸ਼ਨ ਉੱਤਰਾਂ ਦੇ ਨਾਲ। ਤਦ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ।